ਘਰ ਦੇ ਵਿੱਚ ਨੈਗੇਟਿਵਿਟੀ ਬਹੁਤ ਹੈ। ਸ਼ਾਮ ਨੂੰ ਚੰਗੇ ਭਲੇ ਸੌਂਦੇ ਆ, ਸਵੇਰ ਨੂੰ ਸਾਰਾ ਸਰੀਰ ਵੀ ਪੇਨ ਹੁੰਦਾ ਰਹਿੰਦਾ, ਘਰ ਦੇ ਵਿੱਚ ਵੀ ਕੋਈ ਨਾ ਕੋਈ ਇਦਾਂ ਮਨ ਹਰ ਟਾਈਮ ਦੁਖੀ, ਬੇਚੈਨ, ਦੁਵਿਧਾ ਦੇ ਵਿੱਚ ਪਿਆ ਰਹਿੰਦਾ ਵੀ ਕੀ ਹੋ ਰਿਹਾ ਤੇ ਕਿਵੇਂ ਅਸੀਂ ਇਸ ਨੂੰ ਖਤਮ ਕਰ ਸਕਦੇ ਹਾਂ। ਕਿਉਂਕਿ ਬਹੁਤ ਭੈਣ ਭਰਾਵਾਂ ਦੇ ਇਹ ਸਵਾਲ ਮੈਨੂੰ ਹਰ ਰੋਜ਼ ਹੁੰਦੇ ਨੇ ਕਿ ਦੀਦੀ ਪਤਾ ਨਹੀਂ ਕੀ ਗੱਲ ਹੈ ਕਿ ਵੀ ਸਾਡੇ ਘਰ ਦੇ ਵਿੱਚ ਕਮਾਈ ਬਰਕਤ, ਅਸੀਂ ਮਤਲਬ ਕਿ ਬਹੁਤ ਕੰਮ ਕਰਦੇ ਹਾਂ ਪਰ ਸਾਡੇ ਘਰ ਦੇ ਵਿੱਚ ਨਾ ਬਰਕਤ ਜੀ ਨਹੀਂ ਹੈਗੀ, ਪਤਾ ਨਹੀਂ ਕੀ ਗੱਲ ਹੈਗੀ। ਅੱਜ ਦੀ ਜਿਹੜੀ ਵੀਡੀਓ ਹੈ ਇਸ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਹੈ। ਦੇਖੋ, ਇੱਕ ਛੋਟੇ ਛੋਟੀਆਂ ਚੀਜ਼ਾਂ ਨੇਗੀਆਂ, ਅਗਰ ਤੁਸੀਂ ਆਪਣੇ ਘਰ ਦੇ ਵਿੱਚ ਕਰਨ ਲੱਗ ਜਾਓਗੇ ਤਾਂ ਜੋ ਵੀ ਤੁਹਾਡੇ ਘਰ ਦੇ ਵਿੱਚ ਤੁਹਾਨੂੰ ਲੱਗਦਾ ਵੀ ਸਾਡਾ ਮਨ ਨਹੀਂ ਲੱਗ ਰਿਹਾ, ਸਾਡੇ ਘਰ ਦੇ ਵਿੱਚ ਵੀ ਹਰ ਟਾਈਮ ਨੈਗੇਟਿਵਿਟੀ, ਜਿਵੇਂ ਆਪਾਂ ਕਹਿੰਦੇ ਆ ਵੀ ਉਦਾਸੀ ਜੀ ਛਾਈ ਰਹਿੰਦੀ ਹੈਗੀ, ਵੀ ਇਹ ਕਿਉਂ ਹੁੰਦਾ ਹੈਗਾ। ਬਾਕੀ ਜਿਵੇਂ ਤੁਸੀਂ ਅੱਜ ਕੱਲ ਦੇਖ ਰਹੇ ਹੋ ਵੀ ਮੌਸਮ ਵੀ ਬਹੁਤ ਖਰਾਬ ਹੋ ਰਿਹਾ ਹੈਗਾ, ਹਰ ਰੋਜ਼ ਮੀਂਹ ਆਉਂਦਾ ਹੈਗਾ ਤੇ ਆਪਾਂ ਨੂੰ ਘਰਾਂ ਦੇ ਵਿੱਚ ਨਾ ਕੀਟਾਣੂਆਂ ਤੋਂ ਵੀ ਡਰ ਲੱਗਦਾ ਰਹਿੰਦਾ ਹੈਗਾ, ਸੱਪ ਸਪੋਲਿਆਂ ਤੋਂ ਵੀ ਡਰ ਲੱਗਦਾ ਰਹਿੰਦਾ, ਕਿਉਂਕਿ ਚਾਹੇ ਜਿੰਨੇ ਮਰਜ਼ੀ ਆਪਣੇ ਦੂਰੇ ਦੂਰੇ ਗੇਟ ਨੇ ਹਨਾ, ਫਿਰ ਵੀ ਉਹਨਾਂ ਦੇ ਵਿੱਚ ਦੀ ਵੀ ਅੰਦਰੋਂ ਹੀ ਪੈਦਾ ਹੋ ਰਹੇ ਨੇ। ਜਿਹੜੇ ਸਿੰਕ ਨੇ ਆਪਣੇ ਵਾਸ਼ਰੂਮ ਨੇ, ਉਹਨਾਂ ਦੇ ਵਿੱਚ ਵੀ ਬਰੀਕ ਬਰੀਕ ਨਾ ਗੰਡੋਏ ਵਗੈਰਾ ਬਹੁਤ ਕੀਟਾਣੂ ਇਦਾਂ ਪੈਦਾ ਹੋ ਰਹੇ ਨੇ। ਇਹ ਇੱਕ ਸ੍ਰਿਸ਼ਟੀ ਦਾ ਸਿਧਾਂਤ ਹੈਗਾ। ਕਹਿੰਦੇ ਕਈ ਵਾਰੀ ਜਿਵੇਂ ਇਨਸਾਨਾਂ ਦੀ ਜ਼ਿਆਦਾ ਆਬਾਦੀ ਹੋ ਜਾਂਦੀ ਹੈ, ਕਈ ਵਾਰੀ ਜੀਵ ਜੰਤੂਆਂ ਦੀ ਜ਼ਿਆਦਾ ਆਬਾਦੀ ਹੋ ਜਾਂਦੀ ਹੈਗੀ। ਅਕਸਰ ਤੁਸੀਂ ਦੇਖਿਆ ਹੋਣਾ ਵੀ ਬਹੁਤ ਚੀਜ਼ਾਂ ਇਦਾਂ ਦੀਆਂ ਨੇ ਜਿਹੜੀਆਂ ਕਿ ਆਪਾਂ ਕਹਿੰਦੇ ਵੀ ਉਹ ਤਾਂ ਕਦੇ ਦੇਖੀਆਂ ਨਹੀਂ ਸੀਗੀਆਂ, ਵੀ ਹੁਣ ਇਹ ਬਹੁਤ ਜ਼ਿਆਦਾ ਹੋ ਰਹੀਆਂ ਨੇ। ਇਹ ਕੁਦਰਤ ਦਾ ਸਿਧਾਂਤ ਹੈ ਕਿਉਂਕਿ ਇਹ ਚੀਜ਼ ਚੱਲਦੀ ਹੀ ਰਹਿੰਦੀ ਹੈਗੀ। ਇਹ ਆਪਾਂ ਖੁਦ ਹੀ ਸੰਝੇੜ ਰਹੇ ਹਾਂ। ਜਿਵੇਂ ਕਿ ਅੱਜ ਕੱਲ੍ਹ ਆਪਾਂ ਕਹਿੰਦੇ ਵੀ ਘਰਾਂ ਦੇ ਵਿੱਚ ਆਪਣੇ ਹਨਾ ਕਮਾਈ ਵੀ ਕਰਦੇ ਆ ਪਰ ਬਰਕਤ ਨਹੀਂ। ਬਰਕਤ ਕਿਵੇਂ ਰਹੂਗੀ? ਕਿਉਂਕਿ ਆਪਣੀਆਂ ਜਿਹੜੀਆਂ ਜ਼ਰੂਰਤਾਂ ਨੇ, ਆਪਣੀਆਂ ਜਿਹੜੀਆਂ ਡਿਮਾਂਡਾਂ ਨੇ ਨਾ, ਉਹ ਆਪਣੀ ਕਮਾਈ ਨਾਲੋਂ ਜ਼ਿਆਦਾ ਨੇਗੀਆਂ। ਤੁਸੀਂ ਨਾ ਥੋੜਾ ਥੋੜਾ ਆਪਣੀ ਜਿਹੜੀ ਜ਼ਰੂਰਤ ਹੈ ਉਹਨੂੰ ਸੀਮਤ ਕਰੋਗੇ, ਜਿੱਥੇ ਚਾਰ ਰੁਪਏ ਦੀ ਆਪਾਂ ਨੂੰ ਜ਼ਰੂਰਤ ਉੱਥੇ ਦੋ ਰੁਪਏ ਖਰਚਣ ਦੀ ਕੋਸ਼ਿਸ਼ ਕਰੋਗੇ। ਥੋੜੇ ਕੁ ਦਿਨ ਤੁਸੀਂ ਕਰੋਗੇ ਨਾ, ਤੁਸੀਂ ਇਦਾਂ ਬਚਤ ਕਰਨ ਲੱਗ ਜਾਓ। ਤੁਸੀਂ ਜੇ ਕਹੋਗੇ ਵੀ ਹਾਂ ਪਤਾ ਸਾਡੇ ਕੋਲ ਜ਼ਿਆਦਾ ਹੋਣਗੇ ਅਸੀਂ ਫੇਰ ਬਚਤ ਕਰਾਂਗੇ, ਫੇਰ ਨਹੀਂ ਹੁੰਦੀ। ਤੁਸੀਂ ਥੋੜੇ ਥੋੜੇ ਨਾਲ ਹੀ ਸੰਚਿਤ ਕਰੋਗੇ ਨਾ, ਇਕੱਠਾ ਕਰੋਗੇ। ਜਿਵੇਂ ਕਿ ਆਪਣੇ ਸੰਚਿਤ ਕਰਮ ਹੁੰਦੇ ਨੇ, ਇੱਕ ਪ੍ਰਲਵਤ ਕਰਮ ਹੁੰਦੇ ਨੇ। ਜਿਹੜੇ ਸੰਚਿਤ ਕਰਮ ਹੁੰਦੇ ਨੇ ਉਹ ਆਪਣੇ ਬਹੁਤ ਜਨਮਾਂ ਦੇ ਇਕੱਠੇ ਕਰੇ ਹੁੰਦੇ ਨੇ। ਜਿਵੇਂ ਆਪਾਂ ਕਹਿੰਦੇ ਆ ਵੀ ਇੱਕ ਇੱਕ ਰੁਪਿਆ ਆਪਾਂ ਰੋਜ਼ ਇਕੱਠਾ ਕਰ ਲਈਏ ਤਾਂ ਆਪਣੇ ਕੋਲੇ ਦੇਖੋ ਤੀਹ ਰੁਪਏ ਬਣ ਜਾਂਦੇ ਆ ਮਹੀਨੇ ਦੇ, ਹਨਾ। ਤੇ ਇੱਕ ਪ੍ਰਲਵਤ ਕਰਮ ਹੁੰਦੇ ਨੇ ਜਿਹੜੇ ਕਿ ਆਪਾਂ ਹੁਣ ਆਪਾਂ ਕਰ ਸਕਦੇ ਆਂਗੇ, ਕਿ ਜਿਹੜੇ ਆਪਾਂ ਹੁਣ ਕਰ ਸਕਦੇ ਆਂਗੇ। ਅੱਜ ਮੈਂ ਤੁਹਾਨੂੰ ਕੁਝ ਉਪਾਅ ਦੱਸੂੰਗੀ, ਉਹ ਤੁਹਾਡੇ ਘਰ ਦੇ ਵਿੱਚ ਜਿਵੇਂ ਕਿ ਜਿੰਨੇ ਵੀ ਕੀਟਾਣੂ ਨੇ, ਜਿੰਨੀ ਵੀ ਨੈਗੇਟਿਵਿਟੀ ਹੈ, ਜਿਵੇਂ ਤੁਹਾਨੂੰ ਡਰ ਲੱਗਦਾ ਵੀ ਸਾਡੇ ਘਰ ਦੇ ਵਿੱਚ ਅੰਦਰ ਸੱਪ ਸਪੋਲੀ ਇਹ ਦਾਖਲ ਨਾ ਹੋਣ, ਕਿਉਂਕਿ ਆਹ ਮੌਸਮ ਹੈ ਜਿਹੜਾ ਇਹ ਇਸੇ ਚੀਜ਼ ਦਾ ਚੱਲ ਰਿਹਾ। ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈ, ਦੇਖੋ ਕਈ ਭੈਣ ਭਰਾ ਮੈਨੂੰ ਕਹਿ ਦਿੰਦੇ ਨੇ ਵੀ ਦੀਦੀ ਇਹ ਨਮਕ, ਪਾਣੀ, ਪੱਤਾ ਜਿਹੜੇ ਕੁਛ ਹੈ ਵੀ ਇਹ ਕੁਛ ਨਹੀਂ ਹੈਗਾ। ਦੇਖੋ ਇਹ ਸਿਰਫ ਇੱਕ ਆਪਣੇ ਘਰ ਦੀ ਸ਼ੁੱਧੀਕਰਨ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਕਰਦੇ ਹਾਂ, ਕਿਉਂਕਿ ਗੁਰਬਾਣੀ ਆਪਾਂ ਠੀਕ ਹੈ ਵੀ ਸਵੇਰੇ ਘੰਟਾ ਪੜ੍ਹ ਲਈ ਜਾਂ ਬਾਅਦ ਵਿੱਚ ਪੜ੍ਹ ਲਈ, ਕਈ ਭੈਣ ਭਰਾ ਨਹੀਂ ਪੜ੍ਹ ਪਾਉਂਦੇ, ਬਿਲਕੁਲ ਵੀ ਨਹੀਂ ਪੜ੍ਹ ਪਾਉਂਦੇ, ਕਿਉਂਕਿ ਮੈਨੂੰ ਪਤਾ ਹੈਗਾ ਗ੍ਰਸਤੀ ਆਪਾਂ ਇਦਾਂ ਦੇ ਆਂਗੇ, ਆਪਾਂ ਸਿਰਫ ਜਦੋਂ ਆਪਾਂ ਨੂੰ ਗੌਂ ਹੁੰਦੀ ਹੈ ਨਾ ਉਦੋਂ ਆਪਾਂ ਸਿਮਰਨ ਕਰਦੇ। ਬਹੁਤ ਘੱਟ ਭੈਣ ਭਰਾ, ਵੀਹ ਪਰਸੈਂਟ ਭੈਣ ਭਰਾ ਹੋਣਗੇ ਜਿਹੜੇ ਕਿ ਹਰ ਰੋਜ਼ ਵਾਹਿਗੁਰੂ ਜੀ ਨੂੰ ਸਿਮਰਦੇ ਨੇ, ਨਹੀਂ ਤਾਂ ਆਪਾਂ ਜਦੋਂ ਜ਼ਰੂਰਤ ਹੁੰਦੀ ਹੈ ਨਾ ਉਦੋਂ ਆਪਾਂ ਵਾਹਿਗੁਰੂ ਜੀ ਨੂੰ ਯਾਦ ਕਰਦੇ ਹਾਂ, ਨਹੀਂ ਤਾਂ ਆਪਦੇ ਵਿੱਚ ਮਸਤ ਰਹਿਣੇ ਆਂਗੇ, ਹਨਾ।
ਤਾਂ ਤੁਸੀਂ ਕਰਨਾ ਕੀ ਹੈਗਾ, ਚਾਰ ਨਾ ਛੋਟੇ ਛੋਟੇ ਜਿਵੇਂ ਆਪਾਂ ਦੀਵੇ ਲਗਾਉਣੇ ਦੀਵਾਲੀ ਨੂੰ ਨਾ, ਉਦਾਂ ਦੇ ਇੱਕ ਦੀਵੇ ਜੇ ਲੈ ਲੈਣੇ ਨੇ। ਉਹਦੇ ਵਿੱਚ ਨਾ ਜਿਹੜਾ ਡਲੀਆਂ ਵਾਲਾ ਨਮਕ ਹੁੰਦਾ ਉਹ ਪਾਉਣਾ ਹੈਗਾ। ਤੁਸੀਂ ਆਪਦੇ ਘਰ ਦੇ ਚਾਰੇ ਖੂੰਜੇ ਹੁੰਦੇ ਨੇ ਜਿਹੜੇ, ਉੱਥੇ ਰੱਖ ਦੇਣਾ, ਚਾਹੇ ਕਮਰੇ ਦੇ ਚਾਰੇ ਖੂੰਜਿਆਂ ਦੇ ਵਿੱਚ ਰੱਖ ਲਓ, ਤੁਹਾਡੀ ਆਪਣੀ ਇੱਛਾ ਹੈਗੀ। ਕਿਉਂਕਿ ਜਿੱਥੇ ਤੁਹਾਨੂੰ ਲੱਗਦਾ ਵੀ ਸਾਡੇ ਘਰ ਦੇ ਵਿੱਚ ਨੈਗੇਟਿਵਿਟੀ ਤਾਂ ਸਾਰੇ 'ਚ ਰੱਖ। ਤੇ ਅਗਰ ਤੁਹਾਨੂੰ ਲੱਗਦਾ ਵੀ ਸਾਡੇ ਜਿਵੇਂ ਆਪਾਂ ਨੂੰ ਹੁੰਦਾ ਵੀ ਸਾਡੇ ਬੈੱਡਰੂਮ ਦੇ ਵਿੱਚ ਤੇ ਸਾਡੇ ਘਰ ਦੇ ਵਿੱਚ ਨਾ ਅੰਦਰ ਸਾਨੂੰ ਵੀ ਜਦੋਂ ਵੜਦੇ ਆ ਸਾਨੂੰ ਐ ਜੇ ਘੁਟਨ ਜੀ ਮਹਿਸੂਸ ਹੁੰਦੀ ਹੈਗੀ, ਇਹਦਾ ਕਾਰਨ ਹੁੰਦਾ ਵੀ ਆਪਣਾ ਔਰਾ ਹੈ ਜਿਹੜਾ ਨਾ, ਆਪਣਾ ਵਾਤਾਵਰਨ ਹੈ ਜਿਹੜਾ, ਉਹ ਸ਼ੁੱਧ ਨਹੀਂ ਹੈਗਾ। ਇਹ ਸ਼ੁੱਧਤਾ ਦੀ ਨਿਸ਼ਾਨੀ ਹੈ, ਕਿਉਂਕਿ ਨਮਕ ਦਾ ਪੋਚਾ ਲਗਾਉਣਾ, ਨਮਕ ਨੂੰ ਘਰ ਦੇ ਵਿੱਚ ਆਪਾਂ ਕਹਿੰਦੇ ਆ ਵੀ ਆਮ ਕਹਿੰਦੇ ਸੀ ਵੀ ਚੁਹਾ ਕੇ ਸਿੱਟ ਦੋ ਨਾ, ਜੇ ਕਿਸੇ ਨੂੰ ਨਜ਼ਰ ਲੱਗੀ ਹੈ ਜਾਂ ਕਿਸੇ ਦੀ ਅੱਖਾਂ ਦੇ ਵਿੱਚ ਫਿੰਸੀਆਂ ਆਈਆਂ ਨੇ। ਕਹਿਣ ਤੋਂ ਭਾਵ ਹੈ ਵੀ ਜਿਹੜੇ ਕੋਈ ਕੀਟਾਣੂ ਹੁੰਦੇ ਆ, ਤੁਸੀਂ ਨਾ ਡੰਗਰ ਪਸ਼ੂਆਂ ਦੇ ਸੁਣਿਓ ਕਿਸੇ ਤੋਂ, ਡੰਗਰ ਪਸ਼ੂਆਂ ਦੇ ਅੱਖ ਦੁਖਣੀ ਆ ਜੇ ਨਾ ਤਾਂ ਨਮਕ ਵਾਲਾ ਪਾਣੀ ਉਹਦੀਆਂ ਅੱਖਾਂ 'ਚ ਮਾਰਦੇ ਆ। ਇੱਕ ਕਹਾਵਤ ਵੀ ਹੈ, ਕਹਿੰਦੇ ਅੱਖਾਂ 'ਚ ਪਾਇਆ ਸੀ ਨੂਣ, ਕਹਿੰਦਾ ਕਹਿੰਦਾ ਮੇਰੀ ਅੱਖ ਹੀ ਭੰਨਤੀ। ਕਹਿਣ ਤੋਂ ਭਾਵ ਹੈ ਵੀ ਉਹ ਇੱਕ ਗੁਣ ਹੈ, ਜਿਹਨੂੰ ਗੁਣਾਂ ਦਾ ਪਤਾ ਹੈ ਨਾ ਉਹੀ ਇਸ ਚੀਜ਼ ਨੂੰ ਕਰਦਾ। ਜਿਹਨੇ ਸਿਰਫ ਇਹੀ ਸੋਚਣਾ ਵੀ ਇਹ ਵਹਿਮ ਹੈ, ਇਹ ਇਹ ਹੈ, ਇਹ ਉਹ ਹੈ, ਉਹ ਦੇਖੋ ਕੁਛ ਕਰੀ ਚਲੋ, ਮੈਂ ਕੁਛ ਨਹੀਂ ਕਰ ਸਕਦੀ ਹੈਗੀ ਤੁਹਾਨੂੰ। ਜਿਹਨੇ ਕਹਿੰਦੇ ਸੁਣ ਕੇ ਮੰਨ ਲਿਆ, ਮੰਨ ਕੇ ਉਹਨੂੰ ਕਮਾ ਲਿਆ, ਉਹਨੂੰ ਬਹੁਤ ਕੁਛ ਹਾਸਿਲ ਹੁੰਦਾ ਹੈਗਾ। ਚਾਰ ਨਾ ਛੋਟੇ ਛੋਟੇ ਜਿਵੇਂ ਚੁੰਗੜੇ ਨੇ, ਉਹ ਲੈ ਕੇ ਤੁਸੀਂ ਆਪਦੇ ਘਰ 'ਚ ਰੱਖਣੇ ਤਾਂ ਤੁਸੀਂ ਜਿਵੇਂ ਚਾਰ ਖੂੰਜੇ ਤੁਹਾਡੇ ਘਰ ਦੇ ਬਣਦੇ ਨੇ, ਤੁਸੀਂ ਉੱਥੇ ਰੱਖ ਦਿਓ। ਡਲੀਆਂ ਵਾਲਾ ਨਮਕ ਲੈਣਾ ਹੈਗਾ। ਤੇ ਜਾਂ ਫਿਰ ਤੁਸੀਂ ਜਿਵੇਂ ਆਪਣਾ ਰੂਮ ਹੈਗਾ, ਕਮਰੇ ਨੇ ਆਪਣੇ, ਉਹਨਾਂ ਦੇ ਖੂੰਜਿਆਂ ਦੇ ਵਿੱਚ ਤੁਸੀਂ ਚਾਰ ਰੱਖ ਦਿਓ। ਨਾ ਤਾਂ ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਕੋਈ ਵੀ ਜ਼ਹਿਰੀਲਾ ਜਿਹੜੇ ਕੀਟਾਣੂ ਨੇ, ਜਿਵੇਂ ਕਿ ਵਾਇਰਸ ਹੈ ਕੋਈ ਤੁਹਾਡੇ ਘਰ ਦੇ ਵਿੱਚ, ਉਹ ਨਹੀਂ ਆਊਗਾ। ਦੂਸਰੀ ਚੀਜ਼ ਤੁਸੀਂ ਕੀ ਕਰਨੀ ਹੈ, ਇੱਕ ਕਪੂਰ ਲੈਣਾ, ਇੱਕ ਫਰਨੈਲ ਦੀ ਗੋਲੀ ਲੈਣੀ ਹੈ, ਥੋੜੀ ਜਿਹੀ ਨਾ ਗੂਗਲ ਦੀ ਧੂਫ, ਜਿਹੜੀ ਗੂਗਲ ਗੂਗਲ ਜਿਵੇਂ ਮਿਲ ਜਾਂਦੀ ਹੈ ਨਾ ਗੂਗਲ ਬਾਜ਼ਾਰ ਦੇ ਵਿੱਚ, ਤੁਸੀਂ ਜਾ ਕੇ ਕਹਿ ਦਿਓ, ਧੂਫ ਨਹੀਂ ਸੌਰੀ, ਗੂਗਲ ਤੁਸੀਂ ਜਾ ਕੇ ਕਹਿ ਦਿਓ ਵੀ ਅਸੀਂ ਗੂਗਲ ਲੈਣੀ ਹੈ। ਤਾਂ ਤੁਸੀਂ ਉੱਥੋਂ ਨਾ ਤਿੰਨਾਂ ਨੂੰ, ਜਿਵੇਂ ਆਮ ਤੁਸੀਂ ਦੇਖਿਆ ਆਪਾਂ ਜਿਹੜੇ ਇੱਕ ਤਾਂ ਗੂਗਲ ਦੀ ਧੂਫ ਹੁੰਦੀ ਹੈ ਆਪਣੀ ਬਰੀਕ ਹੁੰਦੀ ਆ, ਜਿਹੜੀ ਕਿ ਆਪਾਂ ਅੱਗ ਦੇ ਉੱਪਰ ਪਾ ਕੇ ਦਿੰਦੇ ਆ। ਇੱਕ ਗੂਗਲ ਹੁੰਦੀ ਹੈਗੀ ਜਿਹੜੀ ਕਿ ਤੁਸੀਂ ਦੇਖਿਆ ਦੁਕਾਨਦਾਰ ਨਾ ਵੱਟ ਕੇ ਆਪਣੀ ਦੁਕਾਨ ਤੇ ਵੱਟੇ ਜਿਹੇ ਤੇ ਰੱਖ ਕੇ ਦਿੰਦੇ ਹੁੰਦੇ ਆ ਹਨਾ, ਉਹ ਉਹਨੂੰ ਥੋੜੀ ਜਿਹੀ ਲੈ ਲੈਣੀ ਆ ਤੁਸੀਂ ਨੇ, ਜਿੰਨੇ ਤੁਹਾਡੇ ਗੇਟ ਨੇਗੇ ਤੁਸੀਂ ਓਨੇ ਲੈ ਲੈਣੇ ਨੇ, ਉਹਦੇ ਟੁਕੜੇ ਕਰ ਲੈਣੇ ਨੇ ਛੋਟੇ ਛੋਟੇ। ਇੱਕ ਇੱਕ ਫਰਨੈਲ ਦੀ ਗੋਲੀ ਲੈਣੀ ਹੈ ਉਹਦੇ ਨਾਲ, ਇੱਕ ਇੱਕ ਤੁਸੀਂ ਕਪੂਰ ਲੈਣਾ। ਤਿੰਨਾਂ ਮਤਲਬ ਕਿ ਤਿੰਨੇ ਚੀਜ਼ਾਂ ਨੂੰ ਤੁਸੀਂ ਨੇ ਕੱਪੜਿਆਂ ਦੇ ਵਿੱਚ ਬੰਨ ਲੈਣਾ, ਪੋਟਲੀਆਂ ਬਣਾ ਲੈਣੀਆਂ ਨੇ। ਜਿੰਨੇ ਵੀ ਤੁਹਾਡੇ ਗੇਟ ਨੇ ਨਾ, ਤੁਸੀਂ ਆਪਣੇ ਗੇਟਾਂ ਤੇ ਬੰਨ ਦੇਣੀਆਂ ਨੇ। ਤੁਹਾਡੇ ਨਾ ਤਾਂ ਸੱਪ ਘਰ ਦੇ ਵਿੱਚ ਮਤਲਬ ਕਿ ਅੰਦਰ ਵੜੇ, ਨਾ ਕੋਈ ਗੰਡੋਆ, ਨਾ ਕੋਈ ਸਿਪਕਲੀ ਵਗੈਰਾ, ਇਦਾਂ ਦੀਆਂ ਚੀਜ਼ਾਂ ਨਾ ਬਹੁਤ ਜ਼ਿਆਦਾ ਇਸ ਚੀਜ਼ ਦੇ ਨਾਲ ਬਾਹਰ ਰਹਿੰਦੀਆਂ ਨੇ। ਜਿਹੜੀ ਕਿ ਨੈਗੇਟਿਵਿਟੀ ਹੈ, ਜਿਵੇਂ ਤੁਹਾਨੂੰ ਲੱਗਦਾ ਕੋਈ ਸਾਡੇ ਘਰ ਦੇ ਵਿੱਚ ਜਾਦੂ ਟੂਣਾ, ਕਿਸੇ ਨੇ ਤੰਤਰ ਵਿੱਦਿਆ ਕਰਵਾਈ ਹੈ, ਜਾਂ ਸਾਡੇ ਘਰ ਦੇ ਵਿੱਚ ਨਾ ਇੱਕ ਦੂਜੇ ਦਾ ਵੀ ਹੁੰਦਾ ਵੀ ਚਿਹਰਾ ਵੀ ਨਾ ਦੇਖ, ਵੀ ਐ ਗੁੱਸਾ ਜਿਹਾ ਚੜੀ ਜਾਂਦਾ ਹੁੰਦਾ, ਇਹ ਚੀਜ਼ ਨੂੰ ਤੁਸੀਂ ਕਰਿਓ ਤਾਂ ਤੁਹਾਡੇ ਘਰ ਦੇ ਵਿੱਚ ਵਾਤਾਵਰਨ ਦੇਖੋ ਕਿੰਨਾ ਸ਼ੁੱਧ ਹੋਊਗਾ।
ਇਹ ਗੱਲਾਂ ਛੋਟੀਆਂ ਨੇ। ਦੇਖੋ, ਕਈ ਮੈਂ ਇੱਕ ਦਿਨ ਮੈਨੂੰ ਇੱਕ ਵੀਰ ਕਹਿੰਦਾ ਕਹਿੰਦਾ ਭੈਣੇ, ਕਹਿੰਦਾ ਤੁਸੀਂ ਕਹਿੰਦਾ ਰੋਜ਼ ਕੁਛ ਨਾ ਕੁਛ ਦੱਸਦੇ ਹੋ, ਕਹਿੰਦਾ ਅਸੀਂ ਕੀ ਕੀ ਕਰੀਏ, ਵੀ ਜੋ ਤੁਹਾਨੂੰ ਚੰਗੀ ਲੱਗਦੀ ਹੈ ਚੀਜ਼ ਉਹ ਕਰ ਦਿਓ। ਬਾਕੀ ਜੇ ਤੁਸੀਂ ਕਰੋਗੇ ਵੀ ਇਹ ਪੰਜ ਮਿੰਟ ਦਾ ਕੰਮ ਆ, ਠੀਕ ਹੈ, ਮੈਨੂੰ ਦੱਸਣ ਚ ਤੁਹਾਨੂੰ ਪੰਦਰਾਂ ਮਿੰਟ ਵਾਂਗੂ ਲੱਗ ਜਾਂਦੇ ਆ, ਪਰ ਕਰਨ ਚ ਆਪਾਂ ਕਰੀਏ ਤਾਂ ਪੰਜ ਸੱਤ ਮਿੰਟ ਦਾ ਕੰਮ ਹੈ, ਉਹ ਤਾਂ ਆਪਾਂ ਦੋ ਦੋ ਚਾਰ ਚਾਰ ਘੰਟੇ ਗੱਲਾਂ ਬਾਤਾਂ ਕਰਦੇ ਵੀ ਲੰਘਾ ਹੀ ਦਿੰਦੇ ਆਂਗੇ, ਹਨਾ। ਤਾਂ ਉਸ ਤੋਂ ਬਾਅਦ ਇੱਕ ਨਾ ਤੁਸੀਂ ਜਪਜੀ ਸਾਹਿਬ ਅਤੇ ਚੌਪਈ ਸਾਹਿਬ ਜੀ ਦਾ ਪਾਠ ਆਪਣੇ ਘਰ ਵਿੱਚ ਜ਼ਰੂਰ ਕਰਿਆ ਕਰੋ। ਜਿਸ ਘਰ ਦੇ ਵਿੱਚ ਜਪਜੀ ਸਾਹਿਬ ਜੀ ਦੀ ਬਾਣੀ ਆ ਜਾਂਦੀ ਹੈ ਨਾ, ਉਸ ਘਰ ਦੇ ਵਿੱਚ ਕਦੇ ਵੀ, ਠੀਕ ਹੈ ਵੀ ਆਪਣੇ ਕਰਮਾਂ ਦੇ ਆਪਾਂ ਜਿਹੜੇ ਦੁੱਖ ਭੋਗਦੇ ਆ ਨਾ, ਉਹ ਦੁੱਖ ਵੀ ਛੋਟੇ ਹੋ ਕੇ ਆਪਾਂ ਨੂੰ ਲੱਗਦੇ ਆ। ਇਹ ਨਹੀਂ ਹੁੰਦਾ ਵੀ ਜਿਵੇਂ ਕਈ ਆਪਾਂ ਦੇਖਦੇ ਨਾ ਵੀ ਘਰਾਂ ਦੇ ਵਿੱਚ ਬਹੁਤ ਵੱਡੀ ਵੱਡੀਆਂ ਬਿਮਾਰੀਆਂ ਹੁੰਦੀਆਂ ਨੇ, ਪਰ ਫਿਰ ਵੀ ਉਹ ਕਹਿੰਦੇ ਨੇ ਵੀ ਵਾਹਿਗੁਰੂ ਜੀ ਤੇਰਾ ਸ਼ੁਕਰ ਆ, ਅਸੀਂ ਤੁਰਦੇ ਫਿਰਦੇ ਤਾਂ ਹੈਗੇ, ਹਸਪਤਾਲ 'ਚ ਤਾਂ ਨਹੀਂ ਪਏ। ਵੀ ਇਸ ਨਾਲ ਨਾ ਹਰ ਰੋਜ਼ ਤੁਸੀਂ ਸ਼ੁਕਰਾਨਾ ਕਰਿਆ ਕਰੋ। ਸਵੇਰੇ ਉੱਠ ਕੇ ਇੱਕ ਵਾਰੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ ਕਿ ਵਾਹਿਗੁਰੂ ਜੀ ਤੂੰ ਮੈਨੂੰ ਇੰਨਾ ਸੋਹਣਾ ਸਰੀਰ ਦਿੱਤਾ, ਤੂੰ ਮੈਨੂੰ ਪੰਜ ਜਿਹੜੇ ਆਪਾਂ ਇੱਕ ਹੁਣ ਜਿਵੇਂ ਲੈਂਜ ਪਵਾਉਣ ਲੱਗ ਜਾਓ ਹਨਾ, ਚਾਲੀ ਪੰਜਾਹ ਹਜ਼ਾਰ ਰੁਪਏ ਦਾ ਇੱਕ ਲੈਂਜ ਪੈਂਦਾ ਅੱਖ ਦੇ ਵਿੱਚ, ਦਸ ਹਜ਼ਾਰ ਤੋਂ ਸ਼ੁਰੂ ਹੁੰਦਾ। ਵੀ ਕਹਿਣ ਤੋਂ ਮੇਰਾ ਭਾਵ ਹੈ ਕਿ ਹਰ ਇੱਕ ਚੀਜ਼ ਦਾ ਨਾ ਸ਼ੁਕਰਾਨਾ ਕਰਿਆ ਕਰੋ। ਸ਼ੁਕਰਾਨੇ ਦੇ ਵਿੱਚ ਨਾ ਇੰਨੀ ਜ਼ਿਆਦਾ ਬਰਕਤ ਹੈਗੀ ਕਿ ਵਾਹਿਗੁਰੂ ਜੀ ਤੁਹਾਨੂੰ ਬਰਕਤਾਂ ਦੇ ਨਾਲ ਭਰ ਦੇਣਗੇ ਤੁਹਾਡੀਆਂ ਝੋਲੀਆਂ। ਇਹ ਇੱਕ ਸੁਣਨ ਵਾਲਿਆਂ ਨੂੰ ਕਈ ਨੂੰ ਇਦਾਂ ਲੱਗਦਾ ਹੋਊਗਾ ਵੀ ਭੈਣ ਬਸ ਇੱਕ ਗੱਲਾਂ ਮਾਰਦੀ ਹੈ, ਹਨਾ। ਗੱਲਾਂ ਨਹੀਂ ਹੈਗੀਆਂ ਇਹ, ਇਹ ਮੇਰਾ ਕਮਾਇਆ ਹੋਇਆ ਜੀਵਨ ਹੈ। ਕਿਉਂਕਿ ਦੁੱਖ ਤਕਲੀਫਾਂ ਇੰਨੀ ਛੋਟੀ ਉਮਰ ਦੇ ਵਿੱਚ ਮੈਂ ਝੱਲੀਆਂ ਨੇ ਜਿਹੜੀਆਂ ਨਾ, ਪਰ ਉਹਨਾਂ ਦਾ ਅਹਿਸਾਸ ਕਿਉਂ ਨਹੀਂ ਹੋਇਆ? ਜਦੋਂ ਕਿ ਕਿਸੇ ਦਾ ਸਹਾਰਾ ਨਾ ਤੱਕੋ। ਮੈਂ ਅਕਸਰ ਤੁਹਾਨੂੰ ਕਹਿੰਦੀ ਨੇ ਵੀ ਕਿਸੇ ਦਾ ਸਹਾਰਾ ਨਾ ਤੱਕੋ, ਸਿਰਫ ਉਸ ਪ੍ਰਮਾਤਮਾ ਦਾ ਸਹਾਰਾ ਤੱਕੋ, ਤਾਂ ਤੁਹਾਨੂੰ ਇੱਕ ਦਿਨ ਨਾ ਇੰਨੀ ਜ਼ਿਆਦਾ ਖੁਸ਼ੀ, ਐਨਰਜੀ, ਇੰਨੀ ਜ਼ਿਆਦਾ ਪੋਜ਼ਿਟਿਵਿਟੀ, ਇੰਨੀ ਜ਼ਿਆਦਾ ਤਰੱਕੀ ਮਿਲੂਗੀ ਨਾ, ਤੁਸੀਂ ਹੈਰਾਨ ਰਹਿ ਜਾਓਗੇ। ਪਰ ਉਹ ਨਾ ਆਪਦਿਆਂ ਨੂੰ ਕੁਝ ਦੇਣ ਤੋਂ ਪਹਿਲਾਂ ਪਰਖਦਾ ਜ਼ਰੂਰ ਹੈ। ਜਿਹੜਾ ਉਸ ਪਰਖ ਦੇ ਵਿੱਚ ਪਾਰ ਹੋ ਜਾਂਦਾ ਨਾ, ਉਹਨੂੰ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ। ਜਿਹੜਾ ਨਹੀਂ ਹੁੰਦਾ ਉਹ ਤੁਹਾਨੂੰ ਪਤਾ ਹੈ, ਤੁਹਾਨੂੰ ਪਤਾ ਹੀ ਵੀ ਜਦੋਂ ਗੁਰੂ ਸਾਹਿਬ ਜੀ, ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਇੱਕ ਭੇਸ ਬਦਲ ਕੇ ਆਪਣਾ ਚਲੇ ਗਏ ਸੀ, ਹੱਥ 'ਚ ਡੰਡਾ ਫੜ ਲਿਆ ਸੀਗਾ, ਇੱਕ ਕੁੱਤਾ ਲੈ ਲਿਆ ਸੀਗਾ ਨਾਲ, ਤੁਸੀਂ ਸੁਣੀ ਹੋਣੀ ਹੈ ਇਹ ਸਾਖੀ ਭੈਣ ਭਰਾਵਾਂ ਨੇ। ਤਾਂ ਜਾਂਦੇ ਜਿੰਨੀ ਵੀ ਸੰਗਤ ਮਗਰ ਤੁਰ ਪਈ ਗੁਰੂ ਸਾਹਿਬਾਂ ਦੇ, ਤੇ ਗੁਰੂ ਸਾਹਿਬਾਂ ਨੇ ਪਹਿਲਾਂ ਪੈਸੇ ਸਿੱਟ ਤੇ, ਕੁਛ ਤਾਂ ਪੈਸੇ ਚੁਗਣ ਲੱਗੇ, ਫਿਰ ਗਾਹਾਂ ਗਏ, ਗੁਰੂ ਸਾਹਿਬਾਂ ਨੇ ਕਹਿੰਦੇ ਹੀਰੇ ਮੋਤੀ ਮਿਲ ਕੇ ਇਦਾਂ ਦੀਆਂ ਬਣਾਈ ਹੋਈ ਹੈ ਆਪਣੇ ਸਾਰੇ ਦੱਸੇ ਹੋਏ ਇਤਿਹਾਸ ਦੇ ਵਿੱਚ। ਤੇ ਉਹਨਾਂ ਨੇ ਕਹਿੰਦੇ ਉਹ ਚੁਗਣ ਲੱਗੇ, ਐਂਡ ਤੇ ਥੋੜੇ ਘਣੇ ਰਹਿ ਗਏ ਸੀ, ਉਹਨਾਂ ਮਗਰ ਗੁਰੂ ਸਾਹਿਬ ਕਹਿੰਦੇ ਡੰਡਾ ਲੈ ਕੇ ਪੈ ਗਏ, ਉਹ ਵੀ ਭੱਜ ਗਏ। ਬਾਅਦ ਦੇ ਵਿੱਚ ਕਹਿੰਦੇ ਭਾਈ ਮਰਦਾਨਾ ਜੀ ਰਹਿ ਗਏ। ਮਰਦਾਨੇ ਕਣੀ ਵੀ ਗੁਰੂ ਸਾਹਿਬ ਜੀ ਡੰਡਾ ਲੈ ਕੇ ਭੱਜੇ, ਕਹਿੰਦੇ ਜਾਂਦਾ ਨਹੀਂ ਤੂੰ, ਕਹਿੰਦੇ ਸਾਰੇ ਭੱਜ ਗਏ, ਕਹਿੰਦੇ ਤੂੰ ਵੀ ਭੱਜ ਜਾ। ਤੇ ਭਾਈ ਮਰਦਾਨਾ ਜੀ ਹੱਥ ਜੋੜ ਕੇ ਭੱਜ ਖੜ ਗਏ, ਕਹਿੰਦੇ ਪਿਤਾ ਜੀ ਜਾਵਾਂ ਕਿੱਥੇ, ਕੋਈ ਹੈ ਹੀ ਨਹੀਂ, ਤੈਥੋਂ ਬਿਨਾਂ ਕੋਈ ਨਹੀਂ ਹੈਗਾ।
ਸਭ ਨੂੰ ਦੇਖ ਲਿਆ, ਸਭ ਦਾ ਸਹਾਰਾ ਤੱਕ ਕੇ ਦੇਖ ਲਿਆ, ਸਭ ਸਾਥ ਛੱਡਣ ਵਾਲੇ ਨਾਲੇ ਨੇ। ਕਹਿੰਦੇ ਸਾਧੂ ਮੋਇਆਂ ਤੋਂ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡਦੀ ਜਿਉਂਦਿਆਂ ਨੂੰ। ਇਹੀ ਹੈ, ਸਮਝ ਲਓ। ਵਾਹਿਗੁਰੂ ਦੇ ਲੜ ਲੱਗੋਗੇ ਨਾ ਤਾਂ ਤੁਹਾਨੂੰ ਨਾ ਕਿਸੇ ਨੇ ਮਿਹਣਾ ਦੇਣਾ, ਨਾ ਤੁਹਾਨੂੰ ਕੋਈ ਘਾਟਾ ਮਿਲਣਾ। ਇੱਕ ਦਿਨ ਤੁਹਾਨੂੰ ਸਾਰੇ ਤਾਰੀਫ ਕਰਨਗੇ, ਅੱਜ ਚਾਹੇ ਤੁਹਾਨੂੰ ਕੋਈ ਕੁਝ ਵੀ ਕਹੀ ਜਾਵੇ। ਜਿਵੇਂ ਕਿ ਮੈਨੂੰ ਵੀ ਕਈ ਵਾਰੀ ਕਹਿ ਦਿੰਦੇ ਨੇ, ਇਹ ਤਾਂ ਟੋਟਕੇ ਕਰਦੀ ਹੈ ਜੀ, ਇਹ ਤਾਂ ਐਂ ਕਰਦੀ ਹੈ ਜੀ, ਐਂ ਕਰਦੀ ਹੈ ਜੀ, ਪਰ ਐਂਡ ਤੇ ਜਿਹੜਾ ਰਿਜ਼ਲਟ ਉਹਨਾਂ ਦੇ ਸਾਹਮਣੇ ਆਊਗਾ ਨਾ, ਮੈਨੂੰ ਭੈਣ ਭਰਾ ਮੇਰੇ ਨਾਲ ਜੁੜਨਗੇ ਨਾ, ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਧੋਖਾ ਨਹੀਂ ਖਾਣਗੇ। ਕਹਿਣ ਤੋਂ ਮੇਰਾ ਭਾਵ ਹੈ ਕਿ ਦੇਖੋ, ਦੁੱਖ, ਤਕਲੀਫ, ਗਰੀਬੀ, ਅਮੀਰੀ, ਇਹ ਸਿਰਫ ਆਪਣੇ ਦਿਮਾਗ ਦੀ ਖੇਡ ਹੈ। ਕਹਿੰਦੇ ਹੁੰਦੇ ਨੇ, ਕਹਿੰਦੇ ਆਪਦੀ ਸੋਚ ਅਗਰ ਆਪਾਂ ਅਮੀਰਾਂ ਵਾਲੀ ਰੱਖਾਂਗੇ ਨਾ ਤਾਂ ਤੁਸੀਂ ਉਸ ਮੰਜ਼ਿਲ ਤੇ ਜ਼ਰੂਰ ਪਹੁੰਚ ਜਾਓਗੇ। ਅਗਰ ਆਪਾਂ ਹਨਾ ਸਭ ਕੁਝ ਹੁੰਦੇ ਹੋਏ ਵੀ ਆਪਾਂ ਸਾਰਾ ਦਿਨ ਕਰੀ ਜਾਂਦੇ, ਲੈ ਸਾਡੇ ਕਿੱਥੇ, ਸਾਡੇ ਕਿੱਥੇ ਕੁਝ ਨਹੀਂ ਹੈਗਾ, ਸਾਡੇ ਤਾਂ ਗੁਜ਼ਾਰਾ ਮਸਾਂ ਚੱਲਦਾ ਸਾਡਾ ਤਾਂ, ਉਹ ਕਹਿੰਦੇ ਫਿਰ ਰੱਬ ਨਾ ਦੇਖਦਾ ਹੁੰਦਾ ਵੀ ਇਹਦੀ ਸੋਚ ਇੱਥੇ, ਬਸ ਉਹਨੂੰ ਇੱਥੇ ਖੜਾ ਦੇ। ਹਮੇਸ਼ਾ ਆਪਦੀ ਸੋਚ ਨੂੰ ਪੋਜ਼ਿਟਿਵ ਰੱਖੋ। ਜਿਹੜੇ ਮੈਂ ਤੁਹਾਨੂੰ ਦੋ ਇਹ ਤਰੀਕੇ ਦੱਸੇ ਨੇ ਨਾ, ਇਸ ਨੂੰ ਤੁਸੀਂ ਜ਼ਰੂਰ ਕਰਿਓ। ਕੋਸ਼ਿਸ਼ ਕਰਿਓ ਕਿ ਇਹ ਚੀਜ਼ ਜਦੋਂ ਤੁਸੀਂ ਕਰੋਗੇ ਨਾ, ਇਹਨੂੰ ਕਿਸੇ ਨੂੰ ਦੱਸਿਓ ਨਾ। ਮਤਲਬ ਕਿ ਇਹ ਨਹੀਂ ਹੈਗਾ ਵੀ ਹਾਂ ਆਪਾਂ ਕਹਿ ਦਿੰਦੇ ਹਾਂ ਵੀ ਕੋਈ ਪੁੱਛ ਲੈਂਦਾ ਤੁਹਾਡੇ ਤੋਂ ਵੀ ਕਿਉਂ ਰੱਖਿਆ। ਕਈ ਵਾਰੀ ਹੁੰਦਾ ਵੀ ਰੂਮ ਦੇ ਵਿੱਚ ਤੁਸੀਂ ਇਹ ਕਿਉਂ ਰੱਖਿਆ ਹੈਗਾ, ਤਾਂ ਤੁਸੀਂ ਸਿਰਫ ਇਹੀ ਕਹਿਣਾ ਵੀ ਜਿਹੜੀ ਨੈਕ ਆਪਣੇ ਘਰ ਦੇ ਵਿੱਚ ਕੀਟਾਣੂ ਵਗੈਰਾ ਆਉਂਦੇ ਆ ਨਾ, ਮੱਛਰ ਮੱਖੀ ਆ ਜਾਂਦੇ ਨੇ, ਆਪਣੇ ਜਾਲੇ ਵਗੈਰਾ ਲਾ ਲੈਂਦੀਆਂ ਨੇ, ਮੱਕੜੀਆਂ ਵਗੈਰਾ ਆ ਜਾਂਦੀਆਂ ਨੇ, ਵੀ ਉਹਨਾਂ ਤੋਂ ਅਸੀਂ ਇਹ ਚੀਜ਼ ਰੱਖੀ ਹੋਈ ਹੈਗੀ। ਤਾਂ ਦੇਖੋ, ਕਿਉਂਕਿ ਤੁਹਾਨੂੰ ਪਤਾ ਵੀ ਜਦੋਂ ਕਿਸੇ ਨੇ ਵੀ ਤੁਹਾਨੂੰ ਮਾੜੀ ਜਿਹੀ ਗੱਲ ਕਹਿ ਦੀ ਨਾ ਵੀ ਇਹ ਕੀ ਹੈ, ਇਹਦੇ ਨਾਲ ਕੀ ਹੁੰਦਾ, ਉੱਥੇ ਹੀ ਆਪਣਾ ਮਨ ਡੋਲ ਜਾਂਦਾ। ਠੀਕ ਹੈ ਨਾ? ਬਸ ਭਰੋਸਾ ਹੈਗਾ, ਭਰੋਸਾ ਤੁਸੀਂ ਕਹਿੰਦੇ ਇੱਕ ਪੱਥਰ ਨੂੰ ਚੱਕ ਲਓਗੇ ਨਾ, ਉਹਨੂੰ ਵੀ ਤੁਸੀਂ ਅਰਦਾਸ ਕਰਕੇ ਪੂਜਣ ਲੱਗ ਜਾਓਗੇ ਨਾ, ਤਾਂ ਤੁਹਾਨੂੰ ਉਹਦੇ ਵਿੱਚੋਂ ਵੀ ਕੁਛ ਨਾ ਕੁਛ ਪ੍ਰਾਪਤ ਹੋਣ ਲੱਗ ਜਾਊਗਾ। ਕਿਉਂਕਿ ਇੱਕ ਸਿਰਫ ਆਪਾਂ ਕਹਿੰਦੇ ਵੀ ਮੈਂ ਇੰਨੇ ਪਾਠ ਕਰਦਾ, ਮੈਂ ਇੰਨੇ ਕਰਦਾ, ਵੀ ਉਹਨੂੰ ਸਦੀਆਂ ਹੋ ਗਈਆਂ, ਵੀ ਕੁਛ ਨਹੀਂ ਹੋਇਆ ਨਾ। ਤੇ ਇੱਕ ਹੁੰਦਾ ਸਿਰਫ ਕਿ ਸਿਰਫ ਵਿਚਾਰਾ ਤੁਰਿਆ ਫਿਰਦਾ ਖੇਤਾਂ ਦੇ ਵਿੱਚ ਵੀ ਹੈ ਨਾ, ਸਿਰਫ ਵਾਹਿਗੁਰੂ ਵਾਹਿਗੁਰੂ, ਜਾਂ ਅੱਗੇ ਹੁੰਦਾ ਸੀਗਾ ਧਾਰਨਾ ਪੜ੍ਹਦੇ ਰਹਿੰਦੇ ਹੁੰਦੇ ਸੀਗੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਇਦਾਂ ਦੀਆਂ ਹਨਾ। ਤੇ ਉਹਨੂੰ ਪਤਾ ਹੀ ਨਹੀਂ ਹੈਗਾ ਵੀ ਵਾਹਿਗੁਰੂ ਜੀ ਕਿੱਥੋਂ ਕੀ ਬ੍ਰਹਮ ਗਿਆਨ ਪ੍ਰਾਪਤ ਕਰਾ ਦੇਣ ਜਾਂ ਕਿੱਥੋਂ ਉਹਦੀਆਂ ਝੋਲੀਆਂ ਭਰ ਦੇਣ। ਤੁਸੀਂ ਆਮ ਅਕਸਰ ਤੁਹਾਡੇ ਜੀਵਨ ਦੇ ਵਿੱਚ ਸਾਰਿਆਂ ਦੇ ਵਿੱਚ ਹੁੰਦਾ ਹੀ ਹੋਗਾ ਵੀ ਉਹ ਇੰਨਾ ਗਰੀਬ ਸੀ, ਦੇਖੀ ਹੁਣ ਕਿਵੇਂ ਇੱਕੋ ਦਮ ਵਾਹਿਗੁਰੂ ਜੀ ਨੂੰ ਉਹਦੀ ਤਰੱਕੀ ਕੀਤੀ ਹੈ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿੰਨਾ ਤੁਸੀਂ ਪੋਜ਼ਿਟਿਵ ਰਹੋਗੇ, ਜਿੰਨਾ ਤੁਸੀਂ ਵਾਹਿਗੁਰੂ ਜੀ ਦੇ ਅੱਗੇ ਅਰਦਾਸਾਂ ਕਰੋਗੇ, ਜਿੰਨਾ ਤੁਸੀਂ ਆਪਣੀ ਸੋਚ ਨੂੰ ਉੱਚੀ ਰੱਖੋਗੇ, ਜਿੰਨਾ ਤੁਸੀਂ ਸੋਚੋਗੇ ਨਾ ਵੀ ਵਾਹਿਗੁਰੂ ਜੀ ਸਾਡੇ ਇੱਕ ਦਿਨ ਇਹ ਜ਼ਰੂਰ ਕਰੋਗੇ ਤੁਸੀਂ, ਸਾਨੂੰ ਵਿਸ਼ਵਾਸ ਹੈ। ਕਿਉਂਕਿ ਜਿਸ ਦਿਨ ਮੇਰੀ ਇੱਥੇ ਮੰਗਣੀ ਹੋਈ ਸੀ ਮੇਰੇ ਸਹੁਰੇ ਘਰ, ਸਾਡਾ ਘਰ ਵੀ ਨਹੀਂ ਪਿਆ ਹੋਇਆ ਸੀ। ਮੇਰੇ ਸਾਸੂ ਮਾਂ ਮੇਰੀ ਹੱਸਣ ਲੱਗ ਜਾਂਦੇ ਨੇ, ਕਹਿੰਦੇ ਨੇ ਵੀ ਅਸੀਂ ਨਾ ਮੰਜਾ ਟੇਢਾ ਕਰਕੇ ਨਹਾਉਂਦੇ ਹੁੰਦੇ ਸੀ, ਵੀ ਇਹੋ ਜਿਹਾ ਵੀ ਸਾਡੇ ਮਾਹੌਲ ਸੀ। ਪਰ ਜਦੋਂ ਮੇਰਾ ਮੰਗਣਾ ਹੋਇਆ ਉਦੋਂ ਸਾਡੇ ਬਹੁਤ ਸੋਹਣਾ ਘਰ ਪਾਇਆ ਉਹ ਦੂਸਰੇ ਘਰੇ। ਉਸ ਤੋਂ ਬਾਅਦ ਫਿਰ ਪਿੱਛੇ ਮੁੜ ਕੇ ਵਾਹਿਗੁਰੂ ਜੀ ਨੇ ਦੇਖਣ ਹੀ ਨਹੀਂ ਦਿੱਤਾ ਹੈਗਾ। ਗੱਡੀਆਂ, ਘਰ, ਕੋਠੀਆਂ ਵਾਲੇ ਸਭ ਕੁਝ ਕਰਤੇ, ਕਿਉਂਕਿ ਦੁੱਖ ਵੀ ਆਏ, ਤਕਲੀਫਾਂ ਵੀ ਆਈਆਂ, ਹਨੇਰੀਆਂ ਵੀ ਝੁੱਲੀਆਂ, ਬਹੁਤ ਕੁਝ ਹੋਇਆ, ਪਰ ਉਹਨੇ ਡੋਲਣ ਨਹੀਂ ਦਿੱਤਾ। ਬਹੁਤ ਲੋਕ ਤੁਹਾਨੂੰ ਥੱਲੇ ਸਿੱਟਣ ਨੂੰ, ਤੁਹਾਡੇ ਨਾ ਜਦੋਂ ਦੁੱਖ ਆਊਗਾ ਨਾ, ਤੁਹਾਡੇ ਆਲੇ ਦੁਆਲੇ ਨਾ ਮੱਖੀਆਂ ਮਖਿਆਲ ਦੀਆਂ ਵਾਂਗੂ ਮੱਖੀਆਂ ਵਾਂਗੂ ਮੰਡਰਾਉਣਗੇ ਹਨਾ, ਵੀ ਦੇਖੀਏ ਵੀ ਇਹਨਾਂ ਦਾ ਜਲੂਸ ਨਿਕਲੂਗਾ ਹੁਣ, ਜਾਂ ਇਹਨਾਂ ਦਾ ਹਨਾ ਕੀ ਹੋਊਗਾ ਹੁਣ, ਇਹਨਾਂ ਦੇ ਘਰੇ ਡੰਡ ਪਊਗਾ, ਇਹਨਾਂ ਦੇ ਘਰੇ ਲੜਾਈ ਝਗੜਾ ਹੋਊਗਾ। ਪਰ ਜਦੋਂ ਤੁਸੀਂ ਵਾਹਿਗੁਰੂ ਜੀ ਤੇ ਛੱਡ ਦੋਗੇ ਨਾ, ਵਾਹਿਗੁਰੂ ਜੀ ਉਹਨਾਂ ਸਾਰਿਆਂ ਦੇ ਮੂੰਹ 'ਚ ਬੰਦ ਕਰਾ ਦਿੰਦੇ ਨੇ ਤੇ ਤੁਹਾਨੂੰ ਹੀਰੇ ਦੀ ਤਰ੍ਹਾਂ ਤਰਾਸਣਗੇ ਤੇ ਅੰਤ ਨੂੰ ਤੁਸੀਂ ਇੱਕ ਹੀਰੇ ਦਾ ਮੁੱਲ ਕਹਿੰਦੇ, ਜਿਵੇਂ ਆਪਾਂ ਕਹਿ ਦਿੰਦੇ ਆ ਨਾ ਹਨਾ ਵੀ ਕਈ ਇਦਾਂ ਦੇ ਹੁੰਦੇ ਨੇ ਵੀ ਹਾਂ ਉਹ ਉਹੀ ਬੋਲੀ ਜਾਂਦੇ ਆ ਮੈਨੂੰ। ਤੁਸੀਂ ਕੋਈ ਕੰਮ ਕਰਦੇ ਹੋ ਨਾ, ਤੁਸੀਂ ਉਹਦੇ ਵਿੱਚ ਫੇਲ ਹੋ ਗਏ, ਕੋਈ ਬਿਜ਼ਨਸ ਕਰਦੇ ਹੋ, ਤਾਂ ਤੁਹਾਨੂੰ ਚਾਰ ਕਹਿਣਗੇ ਲੈ ਮੈਂ ਤਾਂ ਤੈਨੂੰ ਪਹਿਲਾਂ ਹੀ ਪਤਾ ਸੀ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਤੂੰ ਐ ਨਹੀਂ ਕਰ ਸਕਦਾ, ਤੂੰ ਇਹ ਤਾਂ ਨਾ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਕਿ ਹੀਰੇ ਦਾ ਮੁੱਲ ਕੀ ਆ, ਕਿਉਂਕਿ ਜੌਹਰੀ ਨੂੰ ਹੀ ਪਤਾ ਹੈ ਕਿ ਹੀਰੇ ਦਾ ਮੁੱਲ ਕੀ ਹੈ। ਤਾਂ ਜੋ ਤੁਹਾਨੂੰ ਨੈਗੇਟਿਵਿਟੀ ਦੇ ਵਿੱਚ ਲੈ ਕੇ ਜਾਂਦਾ, ਤੁਹਾਡੀਆਂ ਲੱਤਾਂ ਖਿੱਚਦਾ, ਤੁਹਾਨੂੰ ਡੀਮੋਟੀਵੇਟ ਕਰਦਾ ਹੈ, ਤਾਂ ਤੁਸੀਂ ਉੱਥੇ ਸਮਝ ਲਿਆ ਕਰੋ ਕਿ ਇਹਨੂੰ ਮੇਰੀ ਕੀਮਤ ਦਾ ਪਤਾ ਨਹੀਂ। ਮੈਨੂੰ ਮੇਰੇ ਪਿਤਾ ਨੇ, ਵਾਹਿਗੁਰੂ ਜੀ ਨੇ ਇੱਕ ਯੂਨੀਕ ਬਣਾ ਕੇ ਭੇਜਿਆ, ਮੈਂ ਸਭ ਕੁਝ ਪ੍ਰਾਪਤ ਕਰ ਸਕਦਾ ਉਹਦੀ ਮਿਹਰ ਤੇ ਮੇਰੀ ਮਿਹਨਤ ਨਾਲ, ਪਰ ਉਹਦੀ ਰਹਿਮਤ ਤੇ ਉਹਦੀ ਮਿਹਰ ਪਹਿਲਾਂ ਕਰੋਗੇ ਨਾ, ਫੇਰ ਹਾਸਲ ਹੋਣ ਵਾਲਾ ਹੈ। ਤਾਂ ਆਪਾਂ ਮਿਲਾਂਗੇ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ।